ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Gurlal Batth dairy farm ਤੇ ਤੁਹਾਡਾ welcome ਹੈ ਜੀ। ਅੱਜ ਵੀਰ ਜੀ ਵੀਡੀਓ ਜਿਹੜੀ ਬਣਾ ਰਹੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦਲੇਰ ਸਿੰਘ ਭਲਵਾਨ ਦੇ ਘਰੋਂ ਦੋ ਮੱਝਾਂ ਅੱਜ ਤੁਹਾਨੂੰ ਦਿਖਾ ਦਾਂਗੇ। ਦਿਖਾਵਾਂਗੇ ਵੀ ਸੱਜਣੋ ਬਹੁਤ ਟੌਪ ਦੇ ਨਗੀਨੇ, ਕਿਉਂ ਅੱਜ ਮਹੀਨੇ ਬਾਅਦ ਵੀਡੀਓ ਬਣਾ ਰਹੇ ਆ ਤੇ ਚੀਜ਼ਾਂ ਦੋਵੇਂ ਪ੍ਰਦਰਸ਼ਨੀ ਚੰਗੀਆਂ ਖਰੀਦ ਕੇ ਲਿਆਂਦੀਆਂ। ਕਮੈਂਟਾਂ 'ਚ ਦੱਸਿਓ। ਉਸ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਵੀਡੀਓ ਜਲਦ ਲੈ ਕੇ ਹਾਜ਼ਰ ਹੋਇਆ ਕਰੀਏ। ਇੱਕ ਮਹੀਨਾ ਥੋੜ੍ਹਾ ਜਿਹਾ ਰੁੱਝ ਗਏ ਹਾਂ ਫਸਲ ਖੇਤੀਬਾੜੀ 'ਚ, ਹੁਣ ਤੋਂ ਫ੍ਰੀ ਹੋ ਕੇ ਫੇਰ ਇਸ ਕੰਮ ਲਈ ਆਪਾਂ ਸੱਜਣੋ ਲਗਾਤਾਰ ਆਉਣਗੀਆਂ ਵੀਡੀਓ। ਹਾਂਜੀ ਭਲਵਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਠ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਾਹ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਹਾਂ, ਆਹ ਟੌਪ ਦਾ ਨਗੀਨਾ ਫਿਰ ਕਿੰਨਵੇਂ ਸੂਏ ਸੂ ਪਿਆ ਅੱਜ?
ਇਹ ਅੱਜ ਤੀਜੇ ਸੂਏ ਸੂਈ ਏ।
ਲਓ ਵੀ ਸੱਜਣੋ, ਤੀਜੇ ਸੂਏ ਮੱਝ ਅੱਜ ਹੀ ਕਰਮਾਂ ਵਾਲੀ ਸੂਈ ਸਵਾਈ ਆ।
ਤੜਕੇ 5 ਵਜੇ ਸੂਈ।
ਆ ਪਹਿਲਾਂ ਕਰੋ ਚੈੱਕ, ਗਿੱਲਾ ਨਾੜੂ ਬੱਚੇ ਦਾ ਨਾਲ ਜੀ। ਅੱਜ ਤੜਕੇ 5 ਵਜੇ ਸੂਈ ਆ ਤੇ ਕਰੋ ਚੈੱਕ।
3-4 ਕਿਲੋ ਬੋਲਾ ਚੋਤਾ ਏ।
ਲਓ ਵੀ ਸੱਜਣੋ, 3-4 ਕਿਲੋ ਬੋਲਾ ਚੋਇਆ ਤੇ 16 ਕਿਲੋ ਦੁੱਧ ਇਹਨੇ ਕਰਮਾਂ ਵਾਲੀ ਨੇ ਦੂਜੇ ਸੂਏ ਭਰਾਇਆ ਜੀ। ਲੇਵਾ ਕਰੋ ਚੈੱਕ ਇੱਕ ਵਾਰੀ, ਇਹਨੂੰ ਕਹਿੰਦੇ ਜੇ ਥੱਬੇ ਦਾ ਲੇਵਾ। ਪਿੱਠ ਪੁੜਾ, ਕੱਦ ਵਜਨ, ਸਿੰਗ, ਕਿਸੇ ਵੀ ਪਾਸਿਓਂ ਨਹੀਂ ਮੱਝ ਖੁੰਝੀ ਸੱਜਣੋ। ਪੂਰਾ ਵੱਡਾ ਕੱਦ ਵਜਨ ਤੇ ਪੂਰਾ ਵੱਡਾ ਪਿੱਠ ਪੁੜਾ।
ਦੇਖਾਂ ਵੀ ਹਾਥੀ ਜੇ।
ਆ ਵੇਖੋ, ਜਿੱਡਾ ਸੋਹਣਾ ਲੰਮਾ ਥਣ ਲੱਗਾ ਕਰਮਾਂ ਵਾਲੀ ਨੂੰ, ਓਡੀ ਟੌਪ ਦੀ ਤੇ ਪੋਲੀ ਚਵਾਈ ਆ। ਆ ਵੀਡੀਓ ਦੇ ਵਿੱਚ ਤੁਹਾਨੂੰ ਧਾਰਾਂ ਵੀ ਦੋ ਦੋ ਮਾਰ ਕੇ ਵਿਖਾ ਦਿੰਨੇ ਆ।
ਉਹ ਬੱਚਾ ਜਿਹੜਾ
ਅੱਜ ਹੀ ਸੱਜਣੋ ਇਹ ਸੂਈ ਸਵਾਈ ਕਰਮਾਂ ਵਾਲੀ। ਵੇਖੋ ਵਿਰਲਾ, ਗਿੱਠ ਗਿੱਠ ਦਾ ਵਿਰਲਾ ਆਂਦੇ ਇਹਨੂੰ। ਆ ਵੇਖੋ, ਥਣ ਬਹੁਤ ਟੌਪ ਦਾ ਲੱਗਾ। ਆ ਧਾਰਾਂ ਮਾਰ ਕੇ ਤੁਹਾਨੂੰ ਕਰਾਉਨੇ ਵੀਡੀਓ ਦੇ ਵਿੱਚ ਇੱਕ।
ਆ ਬਾਠ ਸਾਹਿਬ, ਅਗਲੀ ਦਾ ਥਣ ਜੀ।
ਆ ਕਰੋ ਚੈੱਕ ਅਗਲੇ ਥਣਾਂ ਦੀ ਸੱਜਣੋ ਚਵਾਈ। ਮਗਰਲੇ ਜੇ ਮਾਰ ਦੋ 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 ਧਾਰਾਂ। ਲਓ ਵੀ ਸੱਜਣੋ, ਰੂੰ ਵਰਗੀ ਪੋਲੀ, ਇੱਕ ਨੰਬਰ ਚਵਾਈ ਤੇ ਮੱਝ ਹਾਥੀ ਜਿੱਡੀ ਤੇ ਰੇਟ ਬਿਲਕੁਲ ਜਾਇਜ਼ ਕਰਾਂਗੇ ਲੈਣ ਦੇਣ ਵਾਲਾ, ਕਿਉਂ ਅੱਜ ਵੀਡੀਓ ਬੜੇ ਚਿਰ ਬਾਅਦ ਬਣਾਉਣ ਡਏ ਆ ਤੇ ਜਿਹੜਾ ਪਹਿਲੇ ਫੋਨ ਤੇ ਭੈਣ ਭਰਾ ਕੋਈ ਖਰੀਦੇ ਇਹਨਾਂ ਨੂੰ।
ਉਹ ਘਰ ਏ।
ਕਰ ਦਈਏ ਜੀ ਜੈਸ ਨੋ?
ਜੈਸ ਨੋ ਜੀ ਬਾਠ ਸਾਹਿਬ, ਇਹ ਜਿਨ੍ਹਾਂ ਸੱਜਣਾ ਲਈ ਉਹਨਾਂ ਦਾ ਕੀਤਾ 1,60,000 ਦਾ ਮੁੱਲ।
ਹਾਂਜੀ,
ਆਪਾਂ ਪਰ ਤੁਹਾਂ ਚਿਰ ਬਾਅਦ ਵੀਡੀਓ ਪਾਉਣ ਲੱਗੇ, ਆਪਾਂ ਉੱਡਦੀਆਂ ਜਾਣ ਵਾਲੇ ਮੁੱਲ ਕਰਨੇ ਆ।
ਹਾਂ ਨਾ ਹੀ ਜਿੰਨੇ ਦੇ ਦੇਣੀ ਕਰੀਏ ਮਾਨਤਾਨ ਖੁੱਲ੍ਹਾ ਹੀ।
ਹਾਂ ਨਾ, 1.40 ਦੀ ਦੇ ਦਈਏ, 1.30 ਦੀ ਦੇ ਦਿੰਦੇ ਆ,
ਲਓ ਸੱਜਣੋ, 30 ਦੀ ਹੋਰ ਵੀ ਕਰ ਦਈਏ ਸੱਜਣੋ, 1,25,000 ਦਾ ਹਾਥੀ।
ਸਵਾ ਦੀ ਦੇ ਦਿਆਂਗੇ। ਏਡੀ ਮੈਂਹ ਦੁੱਧ ਵੀ 16 ਤੋਂ ਪਲੱਸ ਚੱਲਣ ਵਾਲੀ ਏ।
ਵੇਖੋ ਪਿੱਠ ਪੁੜਾ, ਵੱਡਾ ਕੱਦ ਵਜਨ ਤੇ ਇੱਕ ਪੰਝੀ ਦੇ ਵਿੱਚੋਂ ਵੀ ਛੋਟ ਕਰੀਏ, ਹਜ਼ਾਰ ਹੋਰ ਕਰ ਦਈਏ, 22 ਦੀ ਦੇ ਦਈਏ।
2000 ਕਰ ਦਾਂਗੇ, 22 ਤੋਂ 200 ਛੋੜ ਹੀ ਹੋਣੀ ਏ।
ਲਓ ਵੀ ਸੱਜਣੋ, 1,22,000 ਦਾ ਨਗੀਨਾ ਪਹਿਲੇ ਨੰਬਰ ਵਾਲਾ ਤੇ ਦੂਜੇ ਨੰਬਰ ਵਾਲੀ ਵੀ ਕਰਮਾਂ ਵਾਲੀ ਅੱਜ ਹੀ ਸੂਈ ਸਵਾਈ, ਉਹਦੇ ਮਗਰ ਵੀ ਆ ਕੱਟੀ ਜੇ, ਕਰੋ ਚੈੱਕ। ਗਿੱਲੇ ਨਾੜੂ ਅਜੇ ਮੱਝਾਂ ਦੇ। ਆਹ ਵੇਖੋ, ਦੂਜਾ ਸੂਆ, ਇਹ ਅੱਜ ਤੜਕੇ 4 ਵਜੇ ਦੀ ਸੂਈ, ਜ਼ੋਰ ਜ਼ਾਰ ਕਰਮਾਂ ਵਾਲੀ ਨੇ ਇਹਨੇ ਪਾਤੀ ਆ, ਕੱਟੀ ਨੂੰ ਜਨਮ ਦਿੱਤਾ ਨੇ।
ਇਹ 4 ਵਜੇ ਤੜਕੇ ਸੂਈ ਏ। ਉਹ ਜੋਰ ਵੀ ਪਈ ਜੇ ਜਿਹਦੀ, ਉਹ ਵੀ ਮਾਰ ਦਿੰਦੇ ਝੱਟ।
ਆ ਵੇਖੋ ਸਿੰਗ ਸੁੰਗ ਦੀ ਬਣਤਰ, ਪਿੱਠ ਪੁੜਾ, ਥਣ ਲੇਵਾ, ਕਿਸੇ ਵੀ ਪਾਸੇ ਨਹੀਂ ਸੱਜਣੋ ਝੋਟੀਆਂ ਖੁੰਝੀਆਂ।
ਆਹ ਕੱਟੀ ਜੀ ਦੀ ਆ ਬਾਹਰ ਤੋਂ ਮਾਰਿਓ ਬਾੜੇ ਪਈ ਏ ਜੋਰ।
ਹਾਂ, ਆਹ ਵੇਖੋ ਸੱਜਣੋ, ਇਹਨੇ ਜੇਰ ਵੀ ਕਰਮਾਂ ਵਾਲੀ ਨੇ ਪਾਤੀ, ਓਕੇ ਬਿਲਕੁਲ। ਆਹ ਕਰ ਲਓ ਚੈੱਕ।
ਪੂਰਾ ਪਿੱਠ ਪੁੜਾ, ਸਿੰਗ ਦੀ ਬਣਤਰ, ਕੱਦ ਵਜਨ ਕਿਸੇ ਵੀ ਪਾਸੇ ਨਹੀਂ ਝੋਟੀ ਇਹ ਵੀ ਖੁੰਝੀ। ਗਿੱਠ ਗਿੱਠ ਦਾ ਵਿਰਲਿਆ ਦਾ ਵੀ। ਇਹ ਵੀ ਝੋਟੀ ਕੋਈ ਚੰਗੀ ਸੇਵਾ ਵਾਲਾ ਭਰਾ ਲੈ ਜੇ, ਦੁੱਧ 13-14 ਕਿਲੋ ਚਵਾ ਦੂਗੀ। ਥਣ ਲੇਵਾ ਬਹੁਤ ਸਾਫ ਸੁਥਰਾ ਤੇ ਚਵਾਈ ਬੜੀ ਵਧੀਆ ਲੱਗੀ ਇਹਨੂੰ ਵੀ। ਆ ਕਰੋ ਚੈੱਕ।
ਇਹ ਵੀ ਰੂੰ ਵਰਗੀ ਪੂੰਛ।
ਸੱਜਣੋ, ਅੱਜ ਵੀਡੀਓ ਚਿਰ ਬਾਅਦ ਪੈਣ ਲੱਗੀ ਆ, ਪਰ ਲੇਵੇ ਵੇ ਕਰਿਓ ਚੈੱਕ ਮੱਝਾਂ ਦੇ।
ਮੈਂ ਨਾ ਡੱਬੀ ਵਰਗੀਆਂ ਦੇ।
ਖੁੱਲੇ ਵੱਡੇ ਲੇਵੇ ਸੱਜਣੋ। ਆਹ ਕੱਟੀ ਜੀ ਇਹਦੇ ਮਗਰ। ਗਿੱਲੇ ਨਾੜੂ ਬਿਲਕੁਲ ਦੋ ਬੱਚਿਆਂ ਦੇ, ਬੌਲੇ ਦੇ ਮੱਝਾਂ ਜੇ ਇੱਕ ਇੱਕ ਚਵਾਈ ਹੋਈ ਇਹਨਾਂ ਦੀ। ਇਹਦਾ ਵੀ ਕਰ ਦਈਏ ਜੈਸ ਨੋ ਹੀ।
ਇਹਦੀ ਡਿਮਾਂਡ 1.10।
1.10।
10 ਡਾ ਦੀ 1 ਲੱਖ ਪੂਰੇ ਦੀ ਦੇ ਦਿਆਂਗੇ।
ਲਓ ਵੀ ਸੱਜਣੋ, ਲੱਖ ਦੀ, ਲੱਖ ਦੇ ਵਿੱਚੋਂ ਵੀ ਛੋੜ।
ਵੇਖੋ ਝੋਟੀ ਏਡੀ ਦੇਣੀ ਨਹੀਂ ਕਿਸੇ ਨੇ। ਦੁੱਧ ਇਹ ਵੀ 13 ਕਿਲੋ ਭਰ ਦੂਗੀ।
ਲੱਖ ਦੇ ਵਿੱਚੋਂ ਵੀ ਛੋੜ।
2000 ਕਰ ਦਿਆਂਗੇ।
ਲਓ ਵੀ ਸੱਜਣੋ, ਲੱਖ ਦੇ ਵਿੱਚੋਂ 2000 ਤੇ 1000 ਹੋਰ ਕਰ ਦਈਏ, ਤਿੰਨ ਹੀ ਕਰੀਏ ਫਿਰ।
ਫਿਰ ਤਿੰਨ ਜੋ 200 ਛੋਟ ਹੋਣੀ ਜੀ।
ਲਓ ਵੀ ਸੱਜਣੋ, 97,000 ਦੇ ਵਿੱਚੋਂ ਵੀ 200 ਛੋਟ, ਮੁੱਲ ਜੈਸ ਨੋ ਵਾਲੇ। ਮੱਝਾਂ ਵੱਡੀਆਂ, ਮਗਰ ਕੱਟੀ, ਪਿੱਠ ਪੁੜੇ ਦੋ ਮੱਝਾਂ ਦੇ ਵੇਖੋ।
ਮਗਰ ਕੱਟੀ।
ਉਹ ਤੇ ਬਾਹਲਾ ਹਾਥੀ ਵੱਡਾ ਨਾ ਕਰਮਾਂ ਵਾਲਾ, ਜਿਹੜਾ ਪਹਿਲੇ ਨੰਬਰ ਤੇ ਵਿਖਾਇਆ ਤੁਹਾਨੂੰ।
ਉਹ ਜਹਾਜ਼ ਇੱਕ ਛੋਟਾ ਜਹਾਜ਼ ਆ ਤੇ।
ਹਾਂ, ਦੋਵੇਂ ਟੌਪ ਦੀਆਂ ਮੱਝਾਂ, ਆਪਦੀ ਪਹੁੰਚ ਕੇ ਪਿੰਡ ਡੱਲ ਤਸੱਲੀ ਕਰਕੇ ਖਰੀਦੋ। ਜੇ ਕੋਈ ਭਰਾ ਆਨਲਾਈਨ ਮੰਗਾਉਂਦਾ, ਜਿਹੜੀ ਗੱਲ ਦੱਸਾਂਗੇ ਉਸ ਤੇ ਪੂਰੇ ਲਾਹਾਂਗੇ।
ਇੱਕ ਪਹਿਲਣ ਵੱਛੀ ਵੀ ਹੈਗੀ ਆਪਣੇ ਕੋਲ।
ਹਾਂ, ਬੋਲ ਦਈਏ ਜੀ ਮੋਬਾਈਲ ਨੰਬਰ।
ਮੋਬਾਈਲ ਨੰਬਰ ਹੈਗਾ ਜੀ 9779259006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਲਓ ਵੀ ਸੱਜਣੋ, ਇਸ ਨੰਬਰ ਤੇ ਕੋਈ ਵੀ ਭਰਾ ਕਨੈਕਟ ਕਰ ਸਕਦਾ ਹੈ ਤੇ ਇਹਨਾਂ ਪਸ਼ੂਆਂ ਦੋਵਾਂ ਦੀ ਜਾਣਕਾਰੀ ਲੈ ਸਕਦਾ ਹੈ। ਸਾਰੇ ਭਰਾਵਾਂ ਦਾ ਧੰਨਵਾਦ ਲਾਸਟ ਤੱਕ ਵੀਡੀਓ ਵੇਖਣ ਲਈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।